ਬਿਆਸ ਦਰਿਆ ਵਿੱਚ ਰੋਜ਼ਾਨਾ ਪਾਣੀ ਵਧਣ ਕਾਰਨ ਕਿਸਾਨਾਂ ਦੀਆਂ ਮੁਸ਼ਕਿਲਾਂ ਵਿੱਚ ਨਿਰੰਤਰ ਵਾਧਾ ਹੋ ਰਿਹਾ ਹੈ। ਗੋਇੰਦਵਾਲ ਸਾਹਿਬ ਤੋਂ ਪਿੰਡ ਮੰਡ ਖਿਜ਼ਰਪੁਰ ਤੱਕ ਅੱਠ ਕਿਲੋਮੀਟਰ ਬੰਨ੍ਹ ਨੂੰ ਬਚਾਉਣ ਲਈ ਕਿਸਾਨਾਂ ਨੇ ਦਿਨ ਰਾਤ ਇੱਕ ਕੀਤਾ ਹੋਇਆ ਹੈ। ਪਿਛਲੇ ਸਾਲਾਂ ਵਿੱਚ ਬਿਆਸ ਦਰਿਆ ਦੇ ਪਾਣੀ ਤੋਂ ਆਪਣੀਆਂ ਫਸਲਾਂ ਨੂੰ ਬਚਾਉਣ ਲਈ ਮੰਡ ਖਿਜ਼ਰਪੁਰ, ਮੰਗਪੁਰ, ਬਾਜਾ, ਧੁੰਦਾ, ਫਤਿਹਾਬਾਦ, ਕੁਤਬੇਵਾਲ, ਗੋਇੰਦਵਾਲ ਸਾਹਿਬ, ਮੁੰਡੀ ਛੰਨਾ, ਮਹਿਮਦਵਾਲ, ਦੁੱਲੋਵਾਲ, ਦਬੁਲਿਆ, ਰਾਜੇਵਾਲ, ਅੰਮ੍ਰਿਤਪੁਰ, ਕੱਖ, ਨੂਰੋਵਾਲ, ਸਜੋਕਾਲੀਆ, ਹੁਸੈਨਪੁਰ, ਦੁੱਲੋਵਾਲ, ਪੱਤੀ, ਸਬਦਲਪੁਰ, ਢੱਠਾ ਆਦਿ ਪਿੰਡਾਂ ਦੇ ਕਿਸਾਨ ਵੀਰਾਂ ਨੇ ਆਰਜ਼ੀ ਬੰਨ੍ਹ ਬੰਨ੍ਹਿਆ ਸੀ, ਜਿਸ ਨੂੰ ਹੋਰ ਮਜ਼ਬੂਤ ਕਰਨ ਲਈ ਵੱਡੀ ਗਿਣਤੀ ਵਿੱਚ ਪੁੱਜੀਆਂ ਸੰਗਤਾਂ ਨੇ ਵਰ੍ਹਦੇ ਮੀਂਹ ਵਿੱਚ ਮਿੱਟੀ ਦੇ ਬੋਰੇ ਅਤੇ ਰੁੱਖਾਂ ਦੇ ਟਾਹਣੇ ਵੱਢ ਕੇ ਦਰਿਆ ਵਿੱਚ ਸੁੱਟੇ ਗਏ ਹਨ, ਤਾਂ ਜੋ ਬੰਨ੍ਹ ਦੀ ਮਿੱਟੀ ਨਾ ਖੁਰ ਜਾਵੇ। ਕਿਰਤੀ ਕਿਸਾਨ ਯੂਨੀਅਨ ਦੇ ਸੂਬਾਈ ਜਨਰਲ ਸਕੱਤਰ ਅਤੇ ਸੰਯੁਕਤ ਕਿਸਾਨ ਮੋਰਚੇ ਦੇ ਮੈਂਬਰ ਰਛਪਾਲ ਸਿੰਘ ਨੇ ਉਨ੍ਹਾਂ ਕਿਸਾਨਾਂ ਨੂੰ ਸਲੂਟ ਕੀਤਾ ਹੈ, ਜਿਨ੍ਹਾਂ ਨੇ ਬਿਆਸ ਦਰਿਆ ਦੇ ਨੇੜੇ ਲਗਾਏ ਬੰਨ੍ਹ ਨੂੰ ਬਚਾਉਣ ਲਈ ਦਿਨ ਰਾਤ ਇੱਕ ਕੀਤਾ ਹੋਇਆ ਹੈ। ਉਨ੍ਹਾਂ ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਕਿ ਬਿਆਸ ਦਰਿਆ ਵਿੱਚ ਆਏ ਭਿਆਨਕ ਹੜ੍ਹ ਕਾਰਨ ਜਿਨ੍ਹਾਂ ਕਿਸਾਨਾਂ ਦੀਆਂ ਫਸਲਾਂ ਖਰਾਬ, ਘਰ ਢਹਿ ਰਹੇ, ਪਸ਼ੂਆਂ ਦੀ ਮੌਤ ਹੋਈ ਹੈ, ਉਨ੍ਹਾਂ ਨੂੰ ਮੁਆਵਜ਼ਾ ਦੇਵੇ ਅਤੇ ਜੋ ਐਡਵਾਂਸ ਧੁੱਸੀ ਜਾਂ ਆਰਜ਼ੀ ਬੰਨ੍ਹ ਬਣੇ ਹੋਏ ਹਨ, ਉਨ੍ਹਾਂ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਬੰਨ੍ਹ ਦੇ ਦਰਿਆ ਵਾਲੇ ਪਾਸੇ ਪੱਥਰ ਲਗਾਇਆ ਜਾਵੇ। ਇਸ ਸਬੰਧੀ ਗੱਲਬਾਤ ਕਰਦੇ ਹੋਏ ਸਰਪੰਚ ਰੇਸ਼ਮ ਸਿੰਘ ਮੰਗੂਪੁਰ ਨੇ ਦੱਸਿਆ ਕਿ ਇਸ ਬੰਨ੍ਹ ਦੀ ਮਜ਼ਬੂਤੀ ਲਈ ਗੁਰਦੁਆਰਾ ਦਮਦਮਾ ਸਾਹਿਬ ਢੱਠਾ ਦੇ ਮੁੱਖ ਸੇਵਾਦਾਰ ਬਾਬਾ ਹਰਜੀਤ ਸਿੰਘ, ਬਾਬਾ ਸ੍ਰੀ ਚੰਦ ਸੰਪਰਦਾਇ ਦੇ ਸੰਤ ਬਾਬਾ ਜੈ ਸਿੰਘ ਮਹਿਮਦਵਾਲ ਵਾਲੇ ਆਪਣੇ ਸੇਵਾਦਾਰ ਨਾਲ ਪੂਰੀ ਸੇਵਾ ਨਿਭਾ ਰਹੇ ਹਨ। ਉਨ੍ਹਾਂ ਦੱਸਿਆ ਕਿ ਬੰਨ੍ਹ ਉੱਪਰ ਮਿੱਟੀ ਪਾਉਣ ਦਾ ਕੰਮ ਤਾਂ ਪੈਂਤੀ ਦਿਨਾਂ ਤੋਂ ਚੱਲ ਰਿਹਾ ਹੈ। ਉਨ੍ਹਾਂ ਦੱਸਿਆ ਕਿ ਸੰਤ ਮਹਾਂਪੁਰਸ਼ਾਂ ਵੱਲੋਂ ਵੱਡਾ ਸਹਿਯੋਗ ਦਿੱਤਾ ਜਾ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੋ ਡਰੰਮ ਡੀਜ਼ਲ, ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਦੇ ਬਾਬਾ ਚੜ੍ਹਤ ਸਿੰਘ ਅਤੇ ਬਾਬਾ ਭੋਲਾ ਸਿੰਘ ਵੱਲੋਂ ਪੰਜ ਡਰੰਮ ਡੀਜ਼ਲ, ਬਾਬਾ ਜੈ ਸਿੰਘ ਵੱਲੋਂ ਦੋ ਡਰੰਮ ਡੀਜ਼ਲ ਅਤੇ ਸੰਤ ਬਾਬਾ ਨਰਿੰਦਰ ਸਿੰਘ ਹਜ਼ੂਰ ਸਾਹਿਬ ਵਾਲਿਆਂ ਨੇ ਪੰਜਾਹ ਹਜ਼ਾਰ ਰੁਪਏ ਸੇਵਾ ਵਿੱਚ ਦਿੱਤਾ ਗਏ ਹਨ। ਸਰਪੰਚ ਰੇਸ਼ਮ ਸਿੰਘ ਨੇ ਦੱਸਿਆ ਕਿ ਰਾਜਨੀਤਿਕ ਲੀਡਰਾਂ ਵੱਲੋਂ ਸੁਲਤਾਨਪੁਰ ਲੋਧੀ ਦੇ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਦਾ ਇਸ ਇਲਾਕੇ ਦੇ ਕਿਸਾਨਾਂ ਨੂੰ ਸੰਪੂਰਨ ਸਹਿਯੋਗ ਹੈ। ਰਾਣਾ ਇੰਦਰ ਪ੍ਰਤਾਪ ਸਿੰਘ ਦੀ ਬਦੌਲਤ ਹੀ ਅੱਜ ਬਤਾਲੀ ਸੌ ਏਕੜ ਫਸਲ ਬਰਕਰਾਰ ਹੈ।
ਮੋਟਰਾਂ ਵਾਲੇ ਮਕਾਨ ਸਮੇਤ ਸੋਲਰ ਸਿਸਟਮ ਰੁੜ੍ਹ ਗਏ ਹਨ। ਦੋ ਹਜ਼ਾਰ ਤੇਈ ਵਿੱਚ ਸਾਡੀਆਂ ਜ਼ਮੀਨਾਂ ਵਿੱਚ ਰੇਤਾ ਪੈ ਗਈ ਸੀ, ਪਰ ਉਸ ਸਮੇਂ ਸਰਕਾਰ ਨੇ ਸਾਨੂੰ ਮੁਆਵਜ਼ਾ ਨਹੀਂ ਦਿੱਤਾ ਸੀ ਅਤੇ ਹੁਣ ਵੀ ਕੋਈ ਆਸ ਨਹੀਂ ਹੈ। ਜੋ ਸਰਕਾਰ ਮੁਆਵਜ਼ਾ ਦੇਣ ਦੇ ਬਿਆਨ ਦਿੱਤੇ ਜਾ ਰਹੇ ਹਨ, ਸਭ ਝੂਠੇ ਵਾਅਦੇ ਹੀ ਹਨ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਆ ਕਿ ਇਹ ਜਿਹੜਾ ਬੰਨ੍ਹ ਆ, ਇਹ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਿਹਾ। ਬੜੀ ਸ਼ਰਧਾ ਭਾਵਨਾ ਉਦਮ ਨਾਲ ਸਾਰੀਆਂ ਸੰਗਤਾਂ ਜਿਹੜੀਆਂ ਸਹਿਯੋਗ ਕਰਕੇ ਸੇਵਾ ਕਰ ਰਹੀਆਂ ਨੇ। ਕਾਰ ਸੇਵਾ ਬਾਬਾ ਖੜਕ ਸਿੰਘ, ਬਾਬਾ ਦਰਸ਼ਨ ਸਿੰਘ, ਬਾਬਾ ਸੰਤੋਖ ਸਿੰਘ, ਬੀੜ ਸਾਹਿਬ, ਬੀੜ ਬਾਬਾ ਸਾਹਿਬ ਵੱਲੋਂ ਵੀ ਡੀਜ਼ਲ ਤੇਲ ਦਾ ਸਹਿਯੋਗ ਪਾਇਆ ਗਿਆ ਤੇ ਸੰਗਤਾਂ ਦੇ ਨਾਲ ਆਪ ਦੇ ਪਰਿਵਾਰਾਂ ਨੇ, ਜਿੰਨੇ ਵੀ ਸੇਵਾਦਾਰਾਂ ਨੇ ਹਿੱਸਾ ਪਾਇਆ, ਉਹਨਾਂ ਦੀ ਵੀ ਚੜ੍ਹਦੀ ਕਲਾ ਰਵੇ। ਜਿੰਨੇ ਪਿੰਡਾਂ ਨੇ, ਜਿੰਨੇ ਮਹਾਂਪੁਰਸ਼ਾਂ ਨੇ ਹਿੱਸਾ ਪਾਇਆ, ਉਹਨਾਂ ਦੀ ਵੀ ਚੜ੍ਹਦੀ ਕਲਾ ਰਵੇ। ਇਹਨਾਂ ਪਰਿਵਾਰਾਂ ਨੂੰ, ਇਹਨਾਂ ਸੇਵਕਾਂ ਨੂੰ ਉਦਮ ਬਖਸ਼ੋ ਵੀ ਵਧੀਆ ਬੰਨ ਬਣੇ ਤੇ ਮਹਾਰਾਜ ਕਿਰਪਾ ਕਰੇ, ਬਾਬਾ ਬੁੱਢਾ ਸਾਹਿਬ ਤੇ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਰਛਪਾਲ ਸਿੰਘ ਆ। ਮੈਂ ਕਿਰਤੀ ਕਿਸਾਨ ਯੂਨੀਅਨ ਪੰਜਾਬ ਦਾ ਸੂਬਾਈ ਜਨਰਲ ਸਕੱਤਰ ਹਾਂ, ਐਸਕੇਐਮ ਦਾ ਮੈਂਬਰ ਹਾਂ ਮੈਂ।
ਅੱਜ ਖਿਜਰਪੁਰ ਤੁਸੀਂ ਪਹੁੰਚੇ ਹੋ, ਜਿੱਥੇ ਕਿ ਆਰਜੀ ਬੁੱਲ ਕਿਸਾਨਾਂ ਵੱਲੋਂ ਲਾਇਆ ਜਾ ਰਿਹਾ ਰਿਹਾ ਤੇ ਇਹ ਬੜੇ ਦਿਨ ਹੋ ਗਏ ਸਟਰਗਲ ਕਰਦਿਆਂ ਨੂੰ, ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਹਾਂਜੀ। ਮੈਂ ਤੇ ਕਿਸਾਨਾਂ ਨੂੰ ਐਪਰੀਸ਼ੀਏਟ ਕਰਦਾ ਜੀ, ਇਹਨਾਂ ਨੂੰ ਵਧਾਈ ਦਿੰਦਾ, ਇਹਨਾਂ ਦੀ ਮਿਹਨਤ ਨੂੰ ਸਲਾਮ ਕਰਦਾ ਵੀ ਇਹਨਾਂ ਨੇ ਦਰਿਆ ਨੂੰ ਡੱਕਾ ਲਾਇਆ, ਆਪਣੀ ਜ਼ਮੀਨ, ਆਪਣੀ ਫਸਲ ਬਚਾਈ ਆ, ਕਿਉਂਕਿ ਹੜ੍ਹ ਆਉਣ ਤੋਂ ਪਹਿਲਾਂ ਸਾਰਾ ਹੀ ਖਰਚ ਜਿਹੜਾ ਫਸਲਾਂ ਤੇ ਹੋ ਚੁੱਕਾ ਸੀ, ਖਾਦ, ਦਵਾਈਆਂ ਸਾਰੀਆਂ। ਹੁਣ ਤਾਂ ਮਾੜਾ ਮੋਟਾ ਕਿਸਾਨ ਜਿਹੜੇ ਆ ਪ- ਅਹ ਜ਼ਮੀਨਾਂ 'ਚ ਫਿਰਦੇ ਸੀ, ਮਾੜਾ ਮੋਟਾ ਕੱਖ ਕੱਢਦੇ ਸੀ ਬਸ, ਤੇ ਉਹ ਇਹਨਾਂ ਆਪਣੀ ਫਸਲ ਬਚਾਈ ਆ। ਗੁਰੂ ਮਹਾਰਾਜ ਕਿਰਪਾ ਕਰਨ, ਇਹਨਾਂ ਦੀ ਫਸਲ ਬਚੀ ਰਹੇ। ਇਹਨਾਂ ਦਾ ਬਹੁਤ ਵਧੀਆ ਉਪਰਾਲਾ ਇਹ ਹੈ। ਅਸਲ 'ਚ ਲੋਕ ਦਰਿਆਵਾਂ ਨੂੰ ਡੱਕੇ ਲਾਉਣ ਵਾਲੇ, ਇਹ ਅਸਲ 'ਚ ਉਹ ਲੋਕ ਆ ਜਿਹੜੇ ਅਣਹੋਣੀ ਨੂੰ ਹੋਣੀਆਂ 'ਚ ਬਦਲਣ ਵਾਲੇ। ਸਰਕਾਰ ਤੋਂ ਜਿਹੜੀ ਸਾਡੀ ਆਸ ਹੈ, ਜਿੱਦਾਂ ਦਾ ਸਰਕਾਰ ਦਾ ਏਜੰਡਾ ਆ, ਤੁਸੀਂ ਵੇਖਿਆ ਤਿੰਨ ਖੇਤੀ ਵਿਰੋਧੀ ਕਾਨੂੰਨ ਲਿਆਂਦੇ, ਉਹ ਲੜ ਕੇ ਵਾਪਸ ਕਰਾਏ। ਆਪ ਭਗਵੰਤ ਮਾਨ ਹੋਰੀ ਆਏ, ਲੋਕਾਂ ਨੇ ਇਹਨਾਂ ਨੂੰ ਇਹ ਵੱਡਾ ਮੈਂਡੇਟ ਦਿੱਤਾ। ਇਹ ਲੈਂਡ ਪੂਲਿੰਗ ਨੀਤੀ ਪੈਂਹਠ ਹਜ਼ਾਰ ਅਕਵਾਇਰ ਕਰ ਲਿਆ ਇਹਨਾਂ ਨੂੰ, ਉਹਨੂੰ ਵੀ ਡੱਕਾ ਲਾਇਆ ਆਪਾਂ, ਉਹ ਵੀ ਵਾਪਸ ਕਰਾਈ। ਅਹ ਹੁਣ ਫਿਰ ਸ਼ਾਮਲਾਤ ਦੀਆਂ ਪੰਚਾਇਤਾਂ ਅਹ ਸ਼ਾ- ਪੰਚਾਇਤਾਂ ਦੀ ਸ਼ਾਮਲਾਤ ਜ਼ਮੀਨ ਅਕਵਾਇਰ ਕਰਨ ਨੂੰ ਫਿਰਦੇ ਆ, ਵੇਚਣ ਨੂੰ ਫਿਰਦੇ ਆ, ਉਹਦੇ ਲਈ ਵੀ ਲੜ- ਲੜਾਈ ਸਾਡੀ ਜਾਰੀ ਆ। ਤੇ ਐਕਚੁਅਲੀ ਮੈਂ ਸਰਕਾਰ ਬਾਰੇ ਇਹ ਕਹਿਣਾ ਚਾਹੁੰਦਾ ਵੀ ਉਹਨਾਂ ਦਾ ਕੋਈ ਸਮਾਜਿਕ ਏਜੰਡਾ ਨਹੀਂ ਰਿਹਾ। ਉਹ ਮਤਲਬ ਆਪਣਾ ਉਹਨਾਂ ਦਾ ਇੱਕੋ ਇੱਕ ਏਜੰਡਾ ਵੀ ਕਿਸਾਨਾਂ ਨੂੰ ਜ਼ਮੀਨਾਂ ਤੋਂ ਬਾਹਰ ਕੀਤਾ ਜਾਵੇ। ਸਾਡਾ ਇਹ ਮੰਨਣਾ ਵੀ ਪੰਜਾਬ ਹੀ ਨਹੀਂ, ਦੇਸ਼ ਦੇ ਕਿਸਾਨਾਂ ਲਈ ਜ਼ਮੀਨ ਜਿਹੜੀ ਆ ਉਹ ਮੁੱਖ ਆ। ਅੱਜ ਵੀ ਅ, ਅ, ਮਤਲਬ ਅਨਾਜ ਦਾ, ਰੁਜ਼ਗਾਰ ਦਾ ਮੁੱਖ ਸਾਧਨ ਆ। ਸ- ਦੁਨੀਆ ਦੇ ਵਿੱਚ ਉਹਨਾਂ ਹੀ ਲੋਕਾਂ ਦੀ ਕਦਰ ਹੋਏਗੀ, ਉਹਨਾਂ ਦੇਸ਼ਾਂ ਦੀ ਕਦਰ ਹੋਏਗੀ ਜਿਨ੍ਹਾਂ ਕੋਲ ਖਾਣ ਲਈ ਅਨਾਜ ਹੋਏਗਾ, ਕਿਸੇ ਦੀ ਬਾਕੀ ਕਿਸੇ ਦੀ ਨਹੀਂ ਹੋਏਗੀ। ਤੇ ਇਹ ਅੱਜ ਇਹ ਅਨਾਜ ਦੇ ਭੜੋਲੇ ਨੂੰ ਬਚਾਉਣ ਦੀ ਲੋੜ ਹੈ। ਮੈਂ ਤੁਹਾਨੂੰ ਪਹਿਲੋਂ ਵੀ ਦੱਸਿਆ ਵੀ ਇਹਨਾਂ ਦਾ ਕੋਈ ਇਹਨਾਂ ਮੁਆਵਜ਼ਾ ਉਦੋਂ ਵੀ ਨਹੀਂ ਸੀ ਦੇਣਾ, ਹੁਣ ਵੀ ਨਹੀਂ। ਐਕਚੁਅਲੀ ਸਰਕਾਰ ਟੈਕਸ ਲੈਂਦੀ ਹੈ, ਟੈਕਸ ਲੈਂਦੀ, ਉਹਦੀ ਡਿਊਟੀ ਬਣਦੀ ਵੀ ਜਦੋਂ ਲੋਕ ਮੁਸੀਬਤ 'ਚ ਹੋਣ ਉਹਨਾਂ ਦੀ ਬਾਂਹ ਫੜੇ, ਪਰ ਇਹਨਾਂ ਤੇ ਏਜੰਡਾ ਹੀ ਛੱਡਤਾ ਹੈ। ਅੰਨ੍ਹੀ ਜੀਐਸਟੀ ਇਕੱਠੀ ਕਰਦੇ ਆ, ਕਿਸਾਨਾਂ ਜੋਗਾ, ਮਜ਼ਦੂਰਾਂ ਜੋਗਾ, ਲੋਕਾਂ ਕੋ ਜੋਗਾ ਕੱਖ ਨਹੀਂ। ਆ ਤੁਹਾਡੇ ਸਾਹਮਣੇ ਲੋਕ ਬੰਨ ਆਪ ਬਣਾਉਣ ਡਏ ਆ, ਸਰਕਾਰ ਵੱਲੋਂ ਧੇਲਾ ਨਹੀਂ ਆਇਆ। ਤੁਹਾਡੇ ਕਿਸਾਨ ਆ, ਸਾਡੇ ਕਿਸਾਨ ਆਗੂ ਜਿਹੜੇ ਇੱਥੇ ਲੋਕਲ ਕੰਮ ਕਰ ਰਹੇ ਆ, ਉਹਨਾਂ ਇੱਥੇ ਬੋਲਣਾ ਤੁਹਾਨੂੰ ਦੱਸਣਗੇ ਵੀ ਇੱਕ ਧੇਲਾ ਨਹੀਂ ਸਰਕਾਰ ਨੇ। ਤਾਂ ਮੰਤਰੀ ਆਉਂਦੇ ਆ, ਫੋਟੋ ਖਿਚਾਉਂਦੇ ਆ, ਵਾਪਸ ਚਲੇ ਜਾਂਦੇ। ਇਸ ਲਈ ਨਾ ਇਹਨਾਂ ਪਿੱਛੇ ਮੁਆਵਜ਼ਾ ਦਿੱਤਾ, ਨਾ ਹੋਣ ਦੇਣਾ ਇਹਨਾਂ ਨੇ। ਲੋਕਾਂ ਨੂੰ ਇਹਦੇ ਬਾਰੇ ਬੜਾ ਸੁਚੇਤ ਹੋਣਾ ਚਾਹੀਦਾ। ਲੋਕਾਂ ਨੂੰ ਇਹਨਾਂ ਦੇ ਅਹ, ਜਿਹੜੇ ਐਮਐਲਏ ਆ, ਐਮਪੀ, ਇਹਨਾਂ ਬਾਰੇ ਸੁਚੇਤ ਹੋ ਕੇ ਇਹਨਾਂ ਨਾਲ ਅਹ, ਮਤਲਬ ਮੈਂ ਤਾਂ ਇਹ ਵੀ ਕਹਾਂਗਾ ਵੀ ਇਹ ਜਿਹੜੇ ਕੰਮ ਨਹੀਂ ਕਰਦੇ, ਇਹਨਾਂ ਨੂੰ ਵਾਪਸ ਲਾਉਣ ਦਾ ਲੋਕਾਂ ਕੋਲ ਅਧਿਕਾਰ ਹੋਣਾ ਚਾਹੀਦਾ। ਕਰਦੇ ਕੀ ਆ? ਤਨਖਾਹਾਂ ਲੈਂਦੇ ਆ ਤੇ ਇੱਕ ਇੱਕ ਦਿਨ ਦੇ ਸੈਸ਼ਨ ਰਹਿ ਗਏ ਆ, ਕੋਈ ਲੋਕਾਂ ਦਾ ਮਸਲਾ ਹੀ ਨਹੀਂ ਵਿਚਾਰਿਆ ਜਾਂਦਾ। ਤੁਸੀਂ ਬੰਦਾਂ ਨੂੰ ਪਤਾ ਨਹੀਂ ਪੈਂਤੀ ਚਾਲੀ ਸਾਲ ਹੋ ਗਏ, ਉਹਨਾਂ ਦੀ ਮੁਰੰਮਤ ਹੀ ਨਹੀਂ ਹੋਈ ਪਚਾਨਵੇਂ ਤੋਂ ਬਾਅਦ।
ਸਰਕਾਰ ਕੋਲ ਕੀ ਮੰਗ ਕਰਦੇ ਤੁਸੀਂ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਰਕਾਰ ਸਮੁੱਚੇ ਕਿਸਾਨਾਂ ਨੂੰ, ਜਿਨ੍ਹਾਂ ਦੀ ਵੀ ਫਸਲ ਬਰਬਾਦ ਹੋਈ ਹੈ, ਉਹਨਾਂ ਨੂੰ ਸਮੁੱਚਾ ਮੁਆਵਜ਼ਾ ਫਸਲਾਂ ਦਾ, ਘਰਾਂ ਦਾ, ਮਾਲ ਡੰਗਰ ਦਾ ਤੇ ਮਨੁੱਖੀ ਜਾਨਾਂ ਦਾ ਜਿਹੜਾ ਨੁਕਸਾਨ ਹੈ, ਉਹ ਸਮੁੱਚਾ ਮੁਆਵਜ਼ਾ ਦੇਵੇ। ਤੇ ਜਿਹੜੇ ਬੰਨ ਬਣੇ ਆ, ਜਿਨ੍ਹਾਂ ਦੀ ਕੋਈ ਮੁਰੰਮਤ ਹੀ ਨਹੀਂ ਕੀਤੀ, ਉਹਨਾਂ ਦੀ ਦੁਬਾਰਾ ਮੁਰੰਮਤ ਕੀਤੀ ਜਾਵੇ ਤਾਂ ਕਿ ਲੋਕ ਨਿਸ਼ਚਿੰਤ ਆ। ਜਿਹੜੇ ਸਰ- ਲੋਕਾਂ ਨੇ ਬੰਨ ਬਣਾਏ ਆ, ਇਹਨਾਂ ਨੂੰ ਸਰਕਾਰ ਆਪਣੇ ਹੱਥ 'ਚ ਲੈ ਕੇ ਆਲੇ ਦੁਆਲੇ ਦੇ ਪੱਥਰ ਲਾਵੇ।
ਇਹ ਹਨ ਬਾਬਾ ਕਿਸ਼ਨ ਜੈ ਸਿੰਘ ਜੀ। ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਨਾਗੋਵਾਲ ਬਾਰੇ। ਹਾਂਜੀ ਬਾਬਾ ਜੀ, ਅਹ ਇੱਥੇ ਬੰਨ ਆਰਜੀ ਬੰਨਿਆ ਜਿੱਥੇ ਇਹ ਬੁਰੇ ਲਾ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਾਰੇ ਭਲੀ ਭਾਂਤ ਜਾਣਦੇ ਹੀ ਹੋ ਕਿ ਪੰਜਾਬ ਹੜ੍ਹਾਂ ਦੀ ਮਾਰ ਹੇਠ ਬੜਾ ਹੀ ਦੁੱਖ ਸਹਿ ਰਿਹਾ ਹੈ। ਅੱਜ ਅਸੀਂ ਜਿੱਥੇ ਖੜੇ ਹਾਂ, ਇਹ ਬਿਆਸ ਪੁਲ ਸ੍ਰੀ ਗੋਇੰਦਵਾਲ ਸਾਹਿਬ ਤੋਂ ਲੈ ਕੇ ਆਹ ਜਿਹੜਾ ਮੇਨ ਹਾਈਵੇ ਬਣ ਰਿਹਾ ਜੀ, ਇੱਥੋਂ ਤੱਕ ਅੱਠ ਕਿਲੋਮੀਟਰ ਦਾ ਬੰਨ ਹੈ, ਜੋ ਕਿ ਜ਼ਿਮੀਂਦਾਰ ਭਰਾਵਾਂ ਨੇ ਆਪਣੇ ਹੀ ਖਰਚੇ ਤੇ ਆਪਣੀ ਮਿਹਨਤ ਨਾਲ ਲਾਇਆ ਹੈ। ਤੇ ਬਿਆਸ ਦਰਿਆ ਦਾ ਪਾਣੀ ਦਾ ਪੱਧਰ ਦਿਨੋਂ ਦਿਨ ਵਾਧਾ ਦੇਖ ਜ਼ਿਮੀਂਦਾਰ ਭਰਾਵਾਂ ਨੇ ਬੜੀ ਸਖਤ ਮਿਹਨਤ ਕੀਤੀ। ਸਖਤ ਮਿਹਨਤ ਦੇ ਬਾਵਜੂਦ ਵੀ ਸਖਤ ਮਿਹਨਤ ਕਰਨ ਦੇ ਬਾਵਜੂਦ ਵੀ ਮਿੱਟੀ ਪਾਉਂਦਿਆਂ ਪਾਉਂਦਿਆਂ ਵੀ ਪਾਣੀ ਦਾ ਪੱਧਰ ਵਧੀ ਗਿਆ, ਵਧੀ ਗਿਆ। ਬੰਨ ਨੂੰ ਖੋਰਾ ਲੱਗਾ ਹੋਇਆ ਜੀ, ਬੰਨ ਲਗਾਤਾਰ ਖਰ ਰਿਹਾ, ਮਿੱਟੀ ਮਿੱਟੀ ਪਾ ਕੇ ਵੀ ਬੰਨ ਖਰੀ ਜਾਂਦਾ ਜੀ। ਸੋ ਇਲਾਕਾ ਨਿਵਾਸੀ ਸਮੁੱਚਾ ਨਾਨਕ ਨਾਮ ਲੇਵਾ ਸੰਗਤਾਂ ਨੇ ਇਕੱਤਰ ਹੋ ਕਰਕੇ ਪਹਿਲੋਂ ਤਿੰਨ ਤੋਂ ਚਾਰ ਦਿਨ ਬ- ਬਾਜੇ, ਅੰਮ੍ਰਿਤਪੁਰ ਛੰਨਾ ਤੋਂ ਬਾਜੇ ਤੱਕ ਜਿਹੜਾ ਬੰਨ ਆ ਜੀ, ਉੱਤੇ ਬੋਰੇ ਭਰਨ ਦੀ ਸੇਵਾ ਕੀਤੀ। ਬੰਨ ਨੂੰ ਮਹਾਰਾਜ ਦੀ ਕਿਰਪਾ ਨਾਲ ਬਚਾਅ ਹੋਇਆ ਜੀ। ਅੱਜ ਇੱਥੇ ਖਿਜਰਪੁਰ, ਜੋ ਕਿ ਲਗਭਗ ਅੱਧੇ ਤੋਂ ਇੱਕ ਕਿਲੋਮੀਟਰ ਦਾ ਬੰਨ ਹੈ, ਜੋ ਕਿ ਬਹੁਤ ਹੀ ਕਮਜ਼ੋਰ ਹੈ, ਸੰਗਤਾਂ ਬੜੇ ਹੀ ਉਤਸ਼ਾਹ ਨਾਲ ਬੋਰੇ ਲਾ ਰਹੀਆਂ ਹਨ, ਰੁੱਖ ਲਾ ਰਹੀਆਂ ਹਨ ਜੀ, ਤਾਂ ਜੋ ਇਹ ਇਹ ਸੜ ਦੀ ਮਾਰ ਤੋਂ ਬਚਿਆ ਜਾ ਸਕੇ। ਲਗਭਗ ਇੱਧਰ ਪੰਤਾਲੀ ਸੌ ਏਕੜ ਜ਼ਮੀਨ ਆ ਜੋ ਕਿ ਬਚ ਜਾਣੀ ਆ ਜੀ ਵਾਹਿਗੁਰੂ ਦੀ ਕਿਰਪਾ ਨਾਲ। ਗੁਰੂ ਅਮਰਦਾਸ, ਇਸ ਬੰਨ ਦਾ ਨਾਮ ਹੀ ਗੁਰੂ ਅਮਰਦਾਸ ਐਡਵਾਂਸ ਬੰਨ ਰੱਖਿਆ ਗਿਆ ਜੀ। ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਹੀ ਬੇਨਤੀ ਕਰਕੇ ਇਹ ਕਾਰ ਸੇਵਾ ਆਰੰਭੀ ਗਈ ਸੀ। ਸੋ ਮਾਲਕ ਕਿਰਪਾ ਕਰੇ, ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਹੀ ਸਾਰੇ ਇਲਾਕੇ ਨੂੰ ਇਕਜੁੱਟ ਹੋ ਕੇ ਸੇਵਾ ਦਾ ਸੇਵਾ ਦੀ ਦਾਤ ਬਖਸ਼ਣ, ਨਾਲ ਹੀ ਕਿਰਤ ਕਮਾਈ ਤੇ ਨਾਮ ਦੀ ਦਾਤ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਮੇਰਾ ਨਾਮ ਰੇਸ਼ਮ ਸਿੰਘ, ਸਰਪੰਚ ਪਿੰਡ ਮੰਗੂਪੁਰ।
ਸਰਪੰਚ ਸਾਹਿਬ, ਇਹ ਦੱਸੋ ਜੀ, ਅਹ, ਲਗਭਗ ਤੁਹਾਨੂੰ ਕਿੰਨੇ ਦਿਨ ਹੋ ਗਏ ਇੱਥੇ ਮਿਹਨਤ ਕਰਦੇ ਨੂੰ ਜਾਵੇ?
ਸਾਨੂੰ ਪੈਂਤੀ ਦਿਨ ਹੋ ਗਏ ਜੀ ਲਗਾਤਾਰ। ਜਿਸ ਦਿਨ ਦਾ ਦਰਿਆ ਬਿਆਸ ਦੇ ਵਿੱਚ ਹੜ੍ਹ ਆਇਆ, ਅਸੀਂ ਉਸ ਦਿਨ ਦਾ ਇੱਥੇ ਕੈਂਪ ਲਾ ਕੇ ਬੈਠੇ ਹਾਂ। ਰਾਤ ਦਿਨ ਇੱਕ ਹੀ ਹੈ। ਦਿਨੇ ਅਸੀਂ ਸਾਰੀ ਦਿਹਾੜੀ ਮਿੱਟੀ ਪਾਉਂਦੇ ਆ, ਬੋਰੇ ਲਾਉਂਦੇ ਆ ਤੇ ਰਾਤ ਨੂੰ ਇਹਦੀ ਰਾਖੀ ਵੀ ਕੀਤੀ ਜਾਂਦੀ ਹੈ। ਜੇਕਰ ਕਿਤੇ ਕੋਈ ਸਾਨੂੰ ਲੱਗਦਾ ਕਿਤੇ ਕੋਈ ਸਮੱਸਿਆ ਆਉਣ ਲੱਗੀ ਹੈ, ਤੇ ਜਿਹੜੇ ਇੱਥੇ ਰਾਤ ਪਹਿਰਾ ਦਿੰਦੇ ਆ, ਉਹ ਸਾਰਿਆਂ ਨੂੰ ਸੂਚਿਤ ਕਰ ਦਿੰਦੇ ਆ। ਇੱਕ ਦੋ ਵਾਰੀ ਇਸ ਤਰ੍ਹਾਂ ਵੀ ਹੋਇਆ ਵੀ ਸਾਨੂੰ ਰਾਤ ਨੂੰ ਵੀ ਇੱਥੇ ਆਣ ਕੇ ਮਿੱਟੀ ਪਾਉਣੀ ਪਈ। ਤੇ ਬੜਾ ਸੰਗਤ ਦੇ ਵਿੱਚ ਉਤਸ਼ਾਹ ਹੈ, ਫਸਲਾਂ ਬਚੀਆਂ ਹਨ। ਬਤਾਲੀ ਸੌ ਏਕੜ ਬਿਲਕੁਲ ਜੀਪੀਐਸ ਦੇ ਰਾਹੀਂ ਇਹ ਕੈਲਕੂਲੇਟਡ ਏਰੀਆ ਹੈ ਜਿਹੜਾ ਇਸ ਬੰਦ ਦੇ ਨਾਲ ਜਿੱਥੇ ਫਸਲਾਂ ਬਚਾਈਆਂ ਜਾ ਸਕਦੀਆਂ ਹਨ।
ਇਹ ਕਿੰਨੇ ਕੁ ਜਿਹੜੇ ਪਿੰਡ ਆ ਲਾਗੇ ਜਿਹੜੇ ਨਾਲ ਇੱਥੇ ਸੇਵਾ ਕਰਵਾ ਰਹੇ ਆ ਜੀ?
ਇਹ ਇਹ ਪੰਦਰਾਂ ਸੋਲਾਂ ਪਿੰਡਾਂ ਦੀ ਸੰਗਤ ਹੈ ਜੀ। ਇਹ ਇੰਨੇ ਕੀ ਪਿੰਡਾਂ ਦੀਆਂ ਇੱਥੇ ਜ਼ਮੀਨਾਂ ਹਨ। ਨਿਰਾ ਇੱਧਰ ਦੁਆਬਾ ਨਹੀਂ, ਮਾਝੇ ਦੇ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਜਿਸ ਤਰ੍ਹਾਂ ਅਹ, ਧੁੰਦਾ ਹੈ, ਖੱਖ ਪਿੰਡ, ਫਤਿਹਾਬਾਦ, ਗੋਇੰਦਵਾਲ ਸਾਹਿਬ, ਉਹਨਾਂ ਪਿੰਡਾਂ ਦੇ ਕਿਸਾਨ ਵੀ ਇੱਥੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰੇ ਹੋਏ ਹਨ। ਤੇ ਇਹ ਘੱਟੋ ਘੱਟ ਜਿਸ ਤਰ੍ਹਾਂ ਮੰਗੂਪੁਰ, ਨੂਰੋਵਾਲ, ਬਾਜਾ, ਸੂਜੋ ਕਾਲੀਆ, ਸਫਦਰਪੁਰ, ਹੁਸੈਨਪੁਰ, ਦੁੱਲੋਵਾਲ, ਪੱਤੀ ਸਫਦਰਪੁਰ, ਠੱਟਾ, ਅੰਮ੍ਰਿਤਪੁਰ, ਇਹਨਾਂ ਸਾਰਿਆਂ ਪਿੰਡਾਂ ਦੇ ਕਿਸਾਨ ਜਿਹੜੇ ਆ ਉਹ ਇੱਥੇ ਦਿਨ ਰਾਤ ਇੱਕ ਕਰ ਰਹੇ ਹਨ।
ਕਿੰਨੇ ਕੇ ਪੋਲੀਟੀਕਲ, ਰਾਜਨੀਤਿਕ ਲੋਕਾਂ ਦਾ ਕਿੰਨਾ ਸਹਿਯੋਗ ਰਿਹਾ?
ਰਾਜਨੀਤਿਕ ਲੋਕਾਂ ਦੇ ਜਿਹੜੇ ਸਹਿਯੋਗ ਦੇ ਵਿੱਚ ਗੱਲ ਕਰੀਏ ਤਾਂ ਸਿਰਫ ਇੱਥੇ ਜਿਹੜੇ ਸ- ਆਪਣੇ ਹਲਕਾ ਸੁਲਤਾਨਪੁਰ ਦੇ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਜੀ, ਉਹਨਾਂ ਦਾ ਸਾਨੂੰ ਸੰਪੂਰਨ ਸਹਿਯੋਗ ਹੈ। ਸਹਿਯੋਗ ਦੇ ਨਾਲੋਂ ਜੇ ਮੈਂ ਗਾਂਹ ਅੱਗੇ ਗੱਲ ਕਰਾਂ ਤਾਂ ਇਹਦੇ ਸੂਤਰਧਾਰ ਹੀ ਇਸ ਤੁਸੀਂ ਬੰਦੇ ਉਹ ਹਨ। ਗੁਰੂ ਅਮਰਦਾਸ ਐਡਵਾਂਸ ਬੰਨ ਇਸ ਬੰਨ ਦਾ ਨਾਂ ਹੈ, ਸੂਤਰਧਾਰ ਹੀ ਉਹ ਹਨ। ਸ਼ੁਰੂਆਤ ਵੀ ਉਹਨਾਂ ਕਰਾਈ, ਉਹਨਾਂ ਬਣਵਾਇਆ ਵੀ, ਸਾਨੂੰ ਸਾਰੀ ਮਸ਼ੀਨਰੀ ਮੁਹੱਈਆ ਕਰਵਾਈ, ਜਿਹੜੀ ਜਿੰਨੇ ਵੀ ਸਪੋਰਟ, ਲੌਜਿਸਟਿਕ ਸਪੋਰਟ ਸੀ ਉਹ ਵੀ ਸਾਰੀ ਸਾਨੂੰ ਮੁਹੱਈਆ ਕਰਾਈ। ਉਹ ਆ ਹੁਣ ਵੀ ਜਦੋਂ ਦਾ ਇੱਥੇ ਹੜ੍ਹ ਆਇਆ ਹੈ, ਉਹ ਘੱਟੋ ਘੱਟ ਪੰਜ ਛੇ ਗੇੜੇ ਇੱਥੇ ਮਾਰ ਗਏ ਹਨ। ਰਾਤਾਂ ਨੂੰ ਵੀ ਕਈ ਵਾਰੀ ਸਾਡੇ ਨਾਲ ਇੱਥੇ ਬਹਿ ਕੇ ਉਹ ਸਲਾਹਾਂ ਕਰਦੇ ਹਨ ਕਿ ਕਿਸ ਤਰ੍ਹਾਂ ਕੀਤਾ ਜਾਣਾ ਹੈ, ਕੀ ਤੁਹਾਨੂੰ ਲੋੜ ਹੈ, ਉਹ ਅਸੀਂ ਮੁਹੱਈਆ ਕਰਾਈਏ। ਅੱਜ ਉਹ ਮਿੱਟੀ ਇੱਥੇ ਇੱਥੋਂ ਚੁੱਕੀ ਜਾ ਰਹੀ ਹੈ। ਇਹ ਮਿੱਟੀ ਵੀ ਉਹਨਾਂ ਹੀ ਸਾਨੂੰ ਮੁਹੱਈਆ ਕਰਾਈ ਸੀ। ਅਗਰ ਇਹ ਮਿੱਟੀ ਸਾਨੂੰ ਨਾ ਮਿਲਦੀ ਤੇ ਹੋ ਸਕਦਾ ਅਸੀਂ ਇਹ ਬੰਨ ਨੂੰ ਸਲਾਮਤ ਰੱਖਣ ਵਿੱਚ ਸਫਲ ਨਾ ਹੁੰਦੇ।
ਮੌਜੂਦਾ ਸਰਕਾਰ ਨੇ ਕੋਈ ਨਾ ਕੋਈ ਅਹ, ਇਸ ਬੰਨ ਨੂੰ ਅਹ, ਸਹੂਲਤ ਦਿੱਤੀ?
ਮੌਜੂਦਾ ਸਰਕਾਰ ਦੇ ਤੌਰ ਤੇ ਜੇ ਮੈਂ ਗੱਲ ਕਰਾਂ, ਸਰਕਾਰ ਪੱਖੋਂ ਸਾਨੂੰ ਕੋਈ ਸਹੂਲਤ ਨਹੀਂ ਗੀ ਮਿਲੀ, ਨਾ ਹੀ ਕੋਈ ਬਹੁਤ ਵੱਡਾ ਲੀਡਰ ਇੱਥੇ ਮੰਤਰੀ ਜਿਸ ਤਰ੍ਹਾਂ ਅਹ, ਆਏ ਸਨ ਪਰੇ ਬਾਹੂਪੁਰ, ਉਹਨਾਂ ਇੱਧਰ ਨਹੀਂ ਮੁਨਾਸਬ ਸਮਝਿਆ। ਪਰ ਪ੍ਰਸ਼ਾਸਨ ਵੱਲੋਂ ਸਾਨੂੰ ਸਹਿਯੋਗ ਜ਼ਰੂਰ ਮਿਲਿਆ ਹੈ। ਡਰੇਨੇਜ ਵਿਭਾਗ ਦੇ ਐਕਸੀਅਨ ਸਾਹਿਬ, ਐਸਡੀਓ ਸਾਹਿਬ, ਉਹ ਗਾਹੇ ਬਗਾਹੇ ਸਾਨੂੰ ਜਿਹੜਾ ਇੱਥੇ ਦਰਿਆ ਦੇ ਵਿੱਚ ਜਿੰਨਾ ਕੁ ਪਾਣੀ ਰਿਲੀਜ਼ ਕੀਤਾ ਜਾਂਦਾ ਹੈ ਉਹਦੀ ਸੂਚਨਾ ਵੀ ਦਿੰਦੇ ਆ। ਉਹਨਾਂ ਸਾਨੂੰ ਖਾਲੀ ਬੈਗ ਵੀ ਮੁਹੱਈਆ ਕਰਵਾਏ ਸੀ।